ਸਤਿ ਸ਼੍ਰੀ ਅਕਾਲ ਜੀ, welcome back to our YouTube channel. ਤੇ ਵਲੌਗ ਦੀ ਸਟਾਰਟਿੰਗ ਆਪਾਂ ਕਰ ਲਿੱਤੀ ਹੈ। Hardeep ਪਿਆ ਸੁੱਤੇ ਤੇ ਹੁਣ ਵੱਜੇ ਢਾਈ ਵਜੇ ਹੋਏ ਆ ਤੇ ਆਪਾਂ ਬਣਾਉਣ ਜਾ ਰਹੇ ਹਾਂ ਸਾਗ। ਮੈਂ ਸਾਗ ਬਣਾਉਣ ਜਾ ਰਹੀ ਹਾਂ। ਅੱਜ ਬੜਾ ਮਨ ਕਰਦਾ ਸੀ ਸਾਗ ਦਾ ਤੇ ਸਾਗ ਆਪਾਂ ਲੈ ਲਿੱਤਾ ਏ, ਠੀਕ ਆ। ਤੇ ਹੁਣ ਆਪਾਂ ਕੀ ਕਰਾਂਗੇ, ਸਾਗ ਨੂੰ ਪਹਿਲਾਂ ਤਾਂ ਚੰਗੀ ਤਰ੍ਹਾਂ ਇਹਨੂੰ ਮੈਂ ਸਵਾਰੂੰਗੀ, ਮਤਲਬ ਜਿਹੜਾ ਵੀ ਵਿੱਚੋਂ ਕੁਛ ਹੋਊਗਾ ਇਹਦੇ ਮੈਂ ਕੱਢ ਦੂੰਗੀ ਤੇ ਉਸ ਤੋਂ ਬਾਅਦ ਵਿੱਚੋਂ ਸਾਰਾ ਚੀਰ ਕੇ ਫਿਰ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਰੱਖੀ ਜਾਵਾਂਗੇ ਤੇ ਤੁਸੀਂ ਦੇਖੀ ਚੱਲਿਓ। ਤੇ ਲਵੋ, ਹੁਣ ਮੈਂ ਲਵਾਂ ਸਾਗ ਨੂੰ ਸਵਾਰ। ਵੈਸੇ ਸੱਚੀ ਗੱਲ ਆ, ਸਾਗ ਬਣਾਉਂਦੇ ਆ ਤਾਂ ਖੇਚਲ ਤਾਂ ਬਹੁਤ ਕਰਨੀ ਪੈਂਦੀ ਆ। ਲਓ ਜੀ, ਤੇ ਸਾਗ ਆਪਾਂ ਕੱਟ ਦਿੱਤਾ ਏ, ਮਤਲਬ ਥੋੜਾ ਕੱਟਿਆ ਏ, ਹਲੇ ਬਾਕੀ ਦਾ ਸਾਗ ਆਪਣੇ ਕੋਲ ਪਿਆ ਏ। ਤੇ ਮੈਂ ਤਾਂ ਮਸ਼ੀਨ ਗੇੜ ਨਹੀਂ ਰਹੀ ਸੀਗੀ ਤੇ ਮੈਂ ਬੜੀ ਸ਼ਿਫਟਾਂ ਦੇ ਉੱਪਰ ਮਸ਼ੀਨ ਗੇੜ ਰਹੀ ਸੀ। ਤੇ ਹੋਰ ਕਿਉਂਕਿ ਅਰਬ ਤੇ Hardeep ਰਬਾਬ ਅੰਦਰ ਸੀਗੇ, ਰਬਾਬ ਅਰਬ ਕੋਲ ਖੇਡ ਰਹੀ ਸੀ, ਪਾਪਾ ਜੀ ਦੂਜੇ ਕਮਰੇ 'ਚ ਸੀ ਤੇ ਮੈਂ ਇਕੱਲੀ ਸੀਗੀ ਤੇ ਫਿਰ ਮੈਨੂੰ ਬਹੁਤ ਔਖਾ ਲੱਗ ਰਿਹਾ ਸੀਗਾ ਤਾਂ ਕਰਕੇ। ਤੇ ਹੁਣ ਮੈਂ ਕਿਹਾ ਚਲੋ ਸਾਗ ਮੈਂ ਸਾਰਾ ਚੀਰ ਲਿੱਤਾ ਸੀ, ਰੱਖ ਦਿੱਤਾ ਸੀਗਾ। ਤੇ ਹੁਣ ਮੈਂ ਕਿਹਾ ਚਲੋ ਮੈਂ ਝਾੜੂ ਝੂੜੂ ਲਗਾ ਦੇਵਾਂ, ਤੇ ਕਿਉਂਕਿ ਫਿਰ ਤੁਹਾਨੂੰ ਪਤਾ ਰੇਨੂ ਨੇ ਤਾਂ ਲੇਟ ਹੋਣਾ ਸੀਗਾ ਤੇ ਫਿਰ ਆਪ ਹੀ ਸਾਰਾ ਕੰਮ ਕਰਨਾ ਸੀਗਾ। ਤਾਂ ਹੁਣ ਮੈਂ ਝਾੜੂ ਮਾਰਦੀ ਸੀ, ਫਿਰ ਹੌਲੀ ਹੌਲੀ ਮੈਂ ਕਿਹਾ ਚਲੋ ਝਾੜੂ ਮਾਰ ਦਈਏ। ਸਾਗ ਮੈਂ ਕੱਟ ਕੇ ਪਾਸੇ ਤੇ ਰੱਖ ਦਿੱਤਾ ਸੀ। ਚੱਕੋ ਜੀ, ਸਾਗ ਮੈਂ ਕੱਟਤਾ। ਹੁਣ ਫਿਰ Hardeep ਹੁਣੀ ਕਹਿੰਦੇ ਸੀ ਭੁੱਖ ਲੱਗੀ ਆ, ਤੇ ਇਸ ਲਈ ਫਿਰ ਮੈਂ ਮਿੱਠੀਆਂ ਸੇਵੀਆਂ ਬਣਾ ਰਹੀ ਸੀਗੀ। ਮੈਂ ਕਿਹਾ ਚਲੋ ਮਿੱਠੀਆਂ ਸੇਵੀਆਂ ਬਣਾਉਂਦੇ ਆ। ਤੇ ਆ ਦੇਖੋ, ਤੁਸੀਂ ਵਲੋਗ ਦੇਖਿਆ ਹੀ ਸੀ, ਆਪਾਂ ਘਰੇ ਸੇਵੀਆਂ ਬਣਾਈਆਂ ਸੀਗੀਆਂ। ਤਾਂ ਮੈਂ ਦੁੱਧ ਪਹਿਲਾਂ ਰੱਖਿਆ ਹੋਇਆ ਸੀ ਉਬਲਣਾ, ਉਸ ਤੋਂ ਬਾਅਦ ਸੇਵੀਆਂ ਪਾਉਂਦੀ ਹੁੰਦੀ ਆ ਤੇ ਟਮਾਟਰ, ਹਰੀਆਂ ਮਿਰਚਾਂ ਤੇ ਲਸਣ ਜੋ ਕਿ ਆਪਾਂ ਸਾਗ ਦੇ ਵਿੱਚ ਪਾਉਣਾ ਸੀ, ਤੇ ਇਹ ਉਹ ਆ ਜੀ। ਚੱਕੋ, ਇਹ ਕਰਦੇ ਜੀ ਆਪਾਂ ਲੈ ਕੇ ਆਏ ਸੀਗੇ। ਮੈਂ ਕਿਹਾ ਚਲੋ ਇਹ ਵੀ ਦਿਖਾ ਦੇਵਾਂ। ਇਹ ਲੈ ਕੇ ਆਏ ਸੀ, ਪਰ ਤਿੱਖੀ ਤਿੱਖੀ ਕਰਦਾ, ਬਟ ਹਲੇ ਮੈਂ ਯੂਜ਼ ਨਹੀਂ ਕੀਤੀ। ਤੇ ਭਿੰਡੀਆਂ ਆਪਾਂ ਨੂੰ ਚਾਚੀ ਕਿਆ ਨੇ ਭੇਜੀਆਂ ਸੀ, ਇਹ ਵੀ ਤੁਸੀਂ ਵਲੋਗ ਦੇਖਿਆ ਸੀਗਾ ਭਿੰਡੀਆਂ ਦਾ, ਤੇ ਚਾਚੀ ਨੇ ਕੱਲ ਫੇਰ ਭੇਜੀਆਂ ਸੀਗੀਆਂ। ਤੇ ਸਾਗ ਆਪਣਾ ਬਾਹਰ ਪਿਆ ਏ, ਕੁਰਸੀ ਤੇ ਰੱਖਿਆ ਹੋਇਆ ਏ। ਮੈਂ ਕਿਹਾ ਚਲੋ ਫਿਰ ਇੱਦਾਂ ਵਾ ਕਿ ਸਾਗ ਤਿਆਰ ਹੁੰਦਾ ਵਾ। ਚਲੋ ਜੀ, ਸੇਵੀਆਂ ਬਣ ਗਈਆਂ ਸੀ ਤੇ ਆ ਚੱਕੋ, Hardeep ਸੁੱਤੇ ਪਏ ਉੱਠੇ ਆ। ਸੇਵੀਆਂ, ਵਾਹ ਕਿਆ ਬਾਤ ਹੈ। ਅਰਬ ਸੇਵੀਆਂ ਖਾਈ ਜਾਂਦਾ ਹੈ, ਇੱਧਰ ਪਾਪਾ ਜੀ ਖਾਂਦੇ ਆ।
ਆ ਮੇਰਾ ਚੁੱਦੂ ਪੁੱਤ, Hardeep ਦੇ ਅੱਖਾਂ 'ਚ ਹਲੇ ਵੀ ਨੀਂਦ ਹੈ। ਸੇਵੀਆਂ ਬਹੁਤ ਜ਼ਿਆਦਾ ਟੇਸਟੀ ਬਣੀਆਂ ਸੀ।
ਰੋਟੀਆਂ ਕਮਲ ਨੇ ਬਣਾ ਲਈਆਂ, ਮੈਂ ਸ਼ੌਪ ਤੋਂ ਹੁਣੀ। ਗਰਮੀ ਬਹੁਤ ਆ।
ਗਰਮੀ ਬਹੁਤ, ਕਦੇ ਕਦੇ ਤਾਂ Hardeep ਜੁੱਤੀਆਂ ਖਾਣ ਵਾਲੇ ਕੰਮ ਕਰਦਾ, ਕਿਤੇ ਮੈਂ ਇੰਨੇ ਕੁੱਟਣੇ ਆ ਨਾ Hardeep ਬੰਨ
ਪੁੱਤ, ਮੰਮਾ ਕੀ ਕਹੀ ਜਾਂਦੇ ਆ? ਮੰਮਾ ਆਪਾਂ ਨੂੰ ਕਹੀ ਜਾਂਦੇ ਜੁੱਤੀਆਂ ਖਾਣ ਵਾਲੇ ਕੰਮ ਕਰਦੇ ਆ ਆਪਾਂ।
ਕਰਦੇ ਆ ਨਾ ਪਾਪਾ ਚੰਦੂ, ਕਰਦੇ ਆ, ਰੋਇਆ ਸੀ ਤੈਨੂੰ।
ਹੈ ਪੁੱਤ? ਹੂੰ ਮੇਰੀ ਜਾਨ ਆ ਚਾਚਾ, ਇਹ ਆ ਸਾਡਾ ਸੋਹਣਾ ਪੁੱਤ। ਰੋਟੀਆਂ ਕਮਲ ਨੇ ਬਣਾ ਲਈਆਂ ਵਾ। ਆ ਸਾਗ ਦਾ ਕੀ ਕਰਨਾ ਆਪਾਂ?
ਸਾਗ ਦਾ ਆਲਣ ਪਾਉਣਾ।
ਇਹ ਆਲਣ ਪਾਉਣਾ ਵਾ। ਸਾਗ ਆਪਣਾ ਬਣਿਆ ਹੋਇਆ ਵਾ। ਆ ਆਪਾਂ ਦੁਕਾਨ ਤੋਂ ਜਦੋਂ ਨੂੰ ਆਏ, ਕੰਮ ਸਾਰਾ ਕਮਲ ਨੇ ਖਤਮ ਕਰਤਾ।
ਹਾਂ, ਤੇ ਆਪ ਬਹੁਤ ਜੀ ਆਇਆ ਕਿੰਨੀ ਲੇਟ।
ਹਾਂ, ਫਿਰ ਹੁਣ ਦੁਕਾਨ ਤੇ ਯਾਰ ਔਖਾ ਤਾਂ ਹੁੰਦਾ ਹੀ ਹੈ, ਤੁਸੀਂ ਸਮਝਦੇ ਹੀ ਆ ਨਾ, ਦੁਕਾਨਦਾਰੀ ਬਹੁਤ ਔਖੀ ਹੈ।
ਅਰਬਾ ਇੱਧਰ ਵੜ ਗਿਆ ਅੰਦਰ ਆਉਣ ਸਾਰ।
ਹਰ ਬਾਜਾ ਕੰਮ ਮਿਲ ਗਿਆ ਨਵਾਂ ਆਪਾਂ ਨੂੰ। ਆਲਣ ਪਾਉਣਾ, ਆਲਣ ਹੀ ਕਹਿੰਦੇ ਨੇ ਕਮਲ ਨੂੰ।
ਯੈਸ,
ਆਪਾਂ ਪਾਉਣਾ ਆਲਣ ਹੁਣ।
ਪੰਜਾਬ 'ਚ ਰਹਿੰਦੇ ਆ।
ਹਾਂਜੀ ਗਾਇਸ,
ਆ ਆ ਗਿਆ ਆਪਣਾ ਬੰਦਾ ਘੋਟਣ ਵਾਲੀ।
ਅਰਬ ਚੱਲੇ
ਆਲਣ ਪਾਉਣਾ ਪਤਾ ਆ ਇੱਧਰ ਚਲਾਓ ਹੱਥ, ਸ਼ਾਬਾਸ਼, ਆ ਜਾਓ, ਬੈਠੋ ਥੱਲੇ।
ਆ ਗਿਆ।
ਲੈ ਵੀ।
ਤੇ ਹੈਲੋ ਪ੍ਰਧਾਨ ਜੀ, ਬੈਠੋ ਥੱਲੇ, ਚਲੋ।
ਅੱਛਾ।
ਪਰ ਤੁਹਾਡੇ ਕੋਲ ਤਾਂ ਚੁੰਦੂ ਚੱਕਿਆ ਹੋਇਆ ਵਾ ਹਨਾ।
ਕੋਈ ਨਹੀਂ, ਦੋ ਤਾਂ ਹੀ ਕੀ ਪਤਾ ਘੋਟ ਦਵਾਂ।
ਉਹ ਨਾ ਪਾਲੀ।
ਹਾਂ, ਆ ਵੀ ਲੱਗ ਜੇ ਪਤਾ ਅੱਜ। ਚੱਕ ਦੇ ਫੱਟੇ, ਮਾਸੜ ਦੀ ਇੱਜ਼ਤ ਦਾ ਸਵਾਲ ਆ।
ਮੈਨੂੰ ਨਹੀਂ ਲੱਗਦਾ ਅਰਬ ਆਲਣ ਪਾ ਸਕ ਉਹ ਘੋਟ ਸਕ।
ਆਊਗਾ। ਹਾਂ, ਐਂ ਕਰਨਾ। ਹਾਂ ਪੁੱਤ, ਕੀ ਕਹਤਾ?
ਇਹਨਾਂ ਪਿਓ ਧੀ ਦਾ ਪਿਆਰ ਨਹੀਂ ਮੁੱਕਦਾ। ਮੇਰੇ ਪੁੱਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਜੀ। ਗਾਇ ਚੋਲੀ ਚੁੰਦੂ ਜੀ, ਹਮ ਲਵ you. ਤੁਸੀਂ ਵੀ ਉੱਥੇ ਖਾਣੀ ਆ? ਇੱਕ ਮਿੰਟ,
ਲੋ ਵੀ ਗਏ, ਆਪਾਂ ਚੱਲੇ ਆ ਹੁਣ ਘੋਟਾ ਲਾਉਣ ਵਾਸਤੇ। ਲਓ ਜੀ, ਘੋਟਾ ਹੀ ਹੁੰਦਾ।
ਜਿੱਥੇ
ਰਬਾਬ ਉਹ ਕੀ ਕਹਤਾ ਨਹੀਂ ਨਾ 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 ਪਾਉ
ਘੋਟ ਦੋ, ਘੋਟ ਦੋ। ਰੋਬ ਮਾਰਦਾ ਕੁੜੀ ਨੇ ਰੋਲ। ਕੀ ਹੋਇਆ?
ਗਰਮ ਗਰਮ ਪੈ ਗਿਆ ਓਏ।
ਮੇਰੇ ਨਾਲ ਛਿੱਟਾ ਛਿੱਟਾ ਪਾ ਦੇ ਕੋਈ। ਉਹ ਕੁੱਕਰ 'ਚ ਪਾਣੀ ਨਿਕਲ ਨਿਕਲ ਗਿਆ, ਦੇਖੋ ਏਦਾਂ ਹੋ ਗਿਆ।
ਉਹੀ ਆ, ਮੈਂ ਤਾਂ ਹੀ ਪੁੱਛਿਆ ਦਾਲ ਧਰੀ ਹੈ ਕਿ ਸਾਗ?
ਹੂੰ ਗੰਢਾਂ ਨਾ ਬਣ ਜਾਣ ਪਲੀਜ਼, ਧਿਆਨ ਰੱਖਿਓ ਚੰਗਾ।
ਪਾਓ ਹੋਰ।
ਨਹੀਂ, ਹਲੇ ਉਹ ਤਾਂ ਕਰੋ ਕਰੋ, ਪਰੇ ਕਰੋ, ਪਰ ਰੋਕੋ ਰੋਕੋ। ਚਲੋ।
ਲੋ ਵੀ,
ਆ ਤੇਰਾ ਡੈਡੀ ਉਹ ਤੇ ਮੰਮੀ ਵੀ ਆ।
ਤੇਰਾ ਡੈਡੀ ਤੇ ਤੇਰੀ ਮੰਮੀ ਨਾ
ਮੇਰੇ ਮਾਸੜ ਮਾਸੀ।
ਅਰੇ ਉਹਦੇ ਮਾਸੜ ਮਾਸੀ।
ਓਕੇ ਨਹੀਂ ਹੋਣਾ। ਉਹ ਬੋਲਟ
ਦੇਖਦੀ ਯਾਰ ਗੱਲ। ਹਾਏ ਆ
ਉਹ ਉਹ ਧੱਕਾ
ਕੀ ਹੋ ਗਿਆ?
ਉਈ ਹਾਏ,
ਆ ਦੇ।
ਮੋਟਰਸਾਈਕਲ ਤੇ ਬਿਠਾ ਲਾ, ਮੋਟਰਸਾਈਕਲ ਤੇ। ਹਾਂ, ਹਿੱਸਾ ਬਣਾ ਵੀ ਕਮਲ ਨੇ ਵੀ ਲੈ।
ਮੈਨੂੰ ਹੋਇਆ ਵਾ ਕੋਲਡ, ਸਰ ਦੁਖੀ ਜਾਂਦਾ, ਬਿਮਾਰ ਹੋਇਆ ਮੈਂ ਮੈਂ
Hardeep ਚੱਕੋ ਨੂੰ, ਅਰਬ ਨੂੰ ਫੜਾ ਦੋ।
ਵੀ ਰਬਾਬ ਆਪਣੀ ਰੋਈ ਜਾਂਦੀ ਆ, ਚੁੱਪ ਨਹੀਂ ਹੁੰਦੀ ਪਈ। ਆ ਜਾ, ਆ ਜਾ ਮੇਰਾ ਸੋਹਣਾ ਪੁੱਤ। ਲੈ ਹੁਣ ਹੁਣ ਕਿਉਂ ਝਾਕਦਾ ਵੀਰੇ ਵੱਲ? ਦਿਖਾਈ ਦਿਖਾਈ ਦਿਖਾਈ। ਹੁਣ ਹੁਣ ਵੀਰੇ ਵੱਲ ਝਾਕਦਾ ਵਾ ਖੋਤਾ ਜਿਹਾ ਨਾ।
ਹੁਣ ਔਖੇ ਹੁੰਨੀ ਆ।
ਹੁਣ ਕਿਉਂ ਦੇਖਦਾ ਵੀਰੇ ਨੂੰ? ਰੋਂਦਾ ਤੇ ਕਿਵੇਂ ਖੋਤਾ ਜਿਹਾ ਨਾ। ਖੋਤਾ ਖੋਤਾ ਪਾਪਾ ਖੋਤਾ ਖੋਤਾ। ਕੀ ਹੋ ਗਿਆ?
ਮਾਸੀ ਨੇ ਬਣਾਤੀਆਂ ਗੰਢਾਂ।
ਤੂੰ ਪਾਈਆਂ ਗੰਢਾਂ।
ਇਹ ਪਹਿਲੇ ਜੀ ਪੈ ਗਈਆਂ ਜਦੋਂ ਤੂੰ ਘੁੱਟਿਆ ਹੋਣਾ।
ਲਾ ਦੋ ਨਾਮ ਮੇਰਾ।
ਇਹ ਨਾਲ ਨਾਲ ਘੁਮਾਵੇ ਫੁਰਤੀ ਨਾਲ।
ਹੂੰ
ਮੰਮਾ ਹੁਣ ਲੱਗੀ ਖੇਡਣ।
ਤੂੰ ਥੱਕੀ ਕਮਲਾ ਫੜ ਲਈ, ਫਿਰ ਮੈਂ ਆ ਜਾਊਂਗਾ। ਗਰਮੀ ਬਹੁਤ ਬੁਰੇ ਹਾਲ ਆ ਮੇਰੇ ਪੁੱਤ ਦੇ ਤੇ ਪਾਪਾ ਦੇ।
ਤੇ ਹਾਂ, ਮੈਂ ਤਾਂ ਉਹੀ ਆ ਬਸ।
ਨਹੀਂ, ਸਾਰੇ ਅੰਦਰ ਬੁੜੀਆਂ ਦੇ ਕੰਮ ਕਰਨੇ ਗਿੱਝੀਆਂ ਹੁੰਦੀਆਂ ਨਾ।
ਚਲੋ ਚਲੋ, ਹਾਂ, ਸਾਗ ਤੜਕਾ ਲਾਉਂਦੇ ਆਪਾਂ।
ਬਾਬ ਨੂੰ ਕੋਈ ਫਰਕ ਨਹੀਂ।
ਲਓ ਜੀ, ਸਾਗ ਆਪਣਾ ਰੈਡੀ ਹੋ ਗਿਆ ਸੀ ਤੇ ਬਹੁਤ ਘੁਲਿਆ ਤੇ ਦੇਖੋ ਘਿਓ, ਵਾਓ, ਘਿਓ ਤੈਰਦਾ ਫਿਰਦਾ ਤੇ ਮੈਂ ਹੱਸ ਰਹੀ ਸੀ, ਮੈਂ ਕਿਹਾ ਘਿਓ ਤੈਰਦਾ ਵੀ ਦਿਖਾ ਦਿੱਤਾ। ਸੱਚੀ ਸਾਗ ਇੰਨਾ ਜ਼ਿਆਦਾ ਟੇਸਟੀ ਬਣਿਆ ਤੇ ਅੱਜ ਤਾਂ ਪੱਕੀਆਂ ਮੈਂ ਰੋਟੀਆਂ ਖਾਣੀਆਂ, ਪੰਜ ਛੇ ਖਾ ਜਾਣੀਆਂ। ਆ ਲਓ ਜੀ, ਅਰਬ ਦਾ ਵੀ ਹੁਣ ਮੈਂ ਅਰਬ ਦੇ ਲਈ ਸਾਗ ਪਾ ਕੇ ਲਿਆਈ ਸੀਗੀ, ਮੈਂ ਕਿਹਾ ਰੋਟੀ ਬਾਅਦ ਚੋਂ ਲੈ ਕੇ ਆਉਂਦੀ ਆ। ਤੇ ਸੱਚੀ ਸਾਗ ਨੇ ਵਾਹ ਕਿਆ ਬਾਤ ਆ, ਨਜ਼ਾਰੇ ਲਿਆਤੇ। ਤੇ ਆ ਮੇਰਾ ਪੁੱਤ ਰੋਂਦਾ ਪਿਆ, ਉਹ ਇਹ ਵੀ ਕਹਿੰਦਾ ਮੈਂ ਰੋਟੀ ਖਾਣੀ ਆ। ਹਾਏ ਹਾਏ, ਕਿਆ ਬਾਤ ਆ, ਸਾਗ ਨੇ ਤਾਂ ਸੱਚੀ ਨਜ਼ਾਰੇ ਲਿਆਤੇ ਸੀ। ਇਹ ਬੜਾ ਟੇਸਟੀ, ਜਿਵੇਂ ਮੈਂ ਤੇਜ਼ੀ 'ਚ ਬਣਾਇਆ ਤੇ ਉਦਾਂ ਹੀ ਬਹੁਤ ਟੇਸਟੀ ਵੀ ਬਣਿਆ। ਆ ਮੇਰੇ ਪੁੱਤ ਨੇ ਛੇਤੀ ਛੇਤੀ ਮੰਮਾ ਕੋਲ ਆਉਣਾ ਏ। ਓਏ ਬਸ ਪੁੱਤ ਨੂੰ ਮੈਂ ਚੱਕਣਾ ਹੀ ਆ ਹੁਣ, ਛੇਤੀ ਛੇਤੀ ਰੋਟੀ ਲੈ ਆਵਾਂ। ਲਓ ਜੀ, ਹੁਣ ਮੈਂ ਰਿਵਿਊ ਦਿੰਦੀ ਪਈ ਆ ਸਾਗ ਦਾ। ਚੱਕੋ, ਟੈਂ ਟੈਂ ਟੈਂ, ਹਮ ਹਮ ਏ ਏ ਏ ਏ ਹਮ ਹਮ ਵਾਹ, ਕਿਆ ਬਾਤ ਆ, ਸੱਚੀ ਸਾਗ ਬਹੁਤ ਟੇਸਟੀ ਬਣਿਆ। ਖੁਦ ਨੂੰ ਹੀ ਕੰਪਲੀਮੈਂਟ ਕਰਦੀ ਪਈ। ਲਓ ਜੀ, ਹੁਣ ਆਪ ਦੱਸੂਗਾ।
ਉਹ ਚੱਕੋ ਜੀ, ਅਰਬ ਨੇ ਵੀ ਦੱਸਤਾ ਕਿ ਸਾਗ ਵਧੀਆ ਬਣਿਆ ਹੈ, ਸਵਾਦ। ਤੇ ਲਓ ਜੀ, ਹੁਣ ਮੇਰੇ ਹਸਬੈਂਡ ਦੱਸਣਗੇ, ਸਪੈਸ਼ਲ ਰਿਵਿਊ ਤਾਂ ਇਹ ਦੇਣਗੇ, ਕਿਉਂਕਿ ਇਹ ਮੈਨੂੰ ਬਿਲਕੁਲ ਸੱਚ ਦੱਸਦੇ ਆ, ਤੇ ਇਸ ਲਈ ਜਿੱਦਾਂ ਇਹ ਕਹਿਣਗੇ ਉਦਾਂ ਦਾ ਹੀ ਸਾਗ ਬਣਿਆ ਹੋਊਗਾ। ਤਾਂ ਹੁਣ ਦੇਖਦੇ ਹਾਂ। ਇਹ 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 ਉਹ ਚੱਕੋ ਜੀ, ਕਿਵੇਂ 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 ਕਿਵੇਂ? ਓ ਮਾਈ ਗੋਡ! ਚਲੋ ਜੀ, Hardeep ਵੱਲੋਂ ਵੀ ਰਿਵਿਊ ਚੰਗਾ ਹੀ ਆਇਆ ਕਿ ਸਾਗ ਟੇਸਟੀ ਬਣਿਆ ਸੱਚੀ। ਵਾਹ, ਕੀ ਬਾਤ ਹੈ! Thank you, thank you. ਵੈਸੇ ਘਰ ਵਾਲੇ ਨੂੰ ਕਦੋਂ thank you ਕਹਿਣਾ ਹਨ। ਲੋ ਜੀ, ਤੇ ਸਾਗ ਬਹੁਤ ਟੇਸਟੀ ਬਣਿਆ। ਹੁਣ ਆਪਾਂ ਰੋਟੀ ਰੋਟੀ ਖਾਣੇ ਆ ਤੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਆ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਲਾਈਕ।